ਬੋਲੋ, ਦੋ ਹਜ਼ਾਰ ਛੱਬੀ ਮੇਰੇ ਪਰਿਵਾਰਾਂ ਦੇ ਵਿੱਚ ਜੋ ਅਧੂਰਾ ਹੈ ਉਹ ਪੂਰਾ ਹੋਣ ਦਾ ਸਾਲ ਹੈ। ਦੋ ਹਜ਼ਾਰ ਛੱਬੀ ਇਹ ਸਾਲ ਮੇਰਾ ਇਤਿਹਾਸਕ ਸਾਲ ਹੋਵੇਗਾ। ਦੋ ਹਜ਼ਾਰ ਛੱਬੀ ਸ਼ੇਰੋਂ ਜੈਸਾ ਬਲ ਪਾਉਣ ਦਾ ਸਾਲ। ਦੋ ਹਜ਼ਾਰ ਛੱਬੀ ਮੇਰੇ ਪਰਿਵਾਰੋਂ ਕੋ ਇਕਜੁੱਟ ਹੋਣ ਦਾ ਸਾਲ। ਦੋ ਹਜ਼ਾਰ ਛੱਬੀ ਵਿਛੜੇ ਹੋਏ ਪਰਿਵਾਰਾਂ ਨੂੰ ਮਿਲਾਉਣ ਦਾ ਸਾਲ। ਦੋ ਹਜ਼ਾਰ ਛੱਬੀ ਮੇਰੇ ਪਰਿਵਾਰ ਦਾ ਆਦਰ ਦਾ ਸਾਲ। ਦੋ ਹਜ਼ਾਰ ਛੱਬੀ ਬੈਤਲਹਮ ਦੀ ਤਰ੍ਹਾਂ ਵੱਡਾ ਬਣਾਉਣ ਦਾ ਸਾਲ। ਦੋ ਹਜ਼ਾਰ ਛੱਬੀ ਮੇਰੇ ਪਰਿਵਾਰ ਦੀ ਜਿੱਤ ਦਾ ਸਾਲ। ਦੋ ਹਜ਼ਾਰ ਛੱਬੀ ਮੇਰੀ ਚਰਚ ਵਿੱਚ ਵਾਧੇ ਦਾ ਸਾਲ। ਦੋ ਹਜ਼ਾਰ ਛੱਬੀ ਮੈਂ ਆਪਣੇ ਅਗੂਏ ਨਾਲ ਰਹਿਣ ਦਾ ਸਾਲ। ਦੋ ਹਜ਼ਾਰ ਛੱਬੀ ਮੇਰਾ ਪਾਕ ਰੂਹ ਦੇ ਨਾਲ ਭਰਨ ਦਾ ਸਾਲ। ਦੋ ਹਜ਼ਾਰ ਛੱਬੀ ਮੇਰੇ ਜੀਵਨ ਵਿੱਚ ਵੱਡੀਆਂ ਗਵਾਹੀਆਂ ਦਾ ਸਾਲ। ਜੋ ਅਧੂਰਾ ਹੈ ਇਸੇ ਸਾਲ ਦੇ ਵਿੱਚ ਪੂਰਾ ਹੋਣ ਵਾਲਾ ਦਾ ਸਾਲ, ਪੂਰਾ ਹੋਣ ਦਾ ਸਾਲ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ। ਸੱਚਮੁੱਚ ਮੇਰੇ ਪਿਤਾ ਪਰਮੇਸ਼ਰ ਜੀ, ਹਰ ਇੱਕ ਦੀ ਜ਼ਿੰਦਗੀ 'ਚ ਸੱਚਮੁੱਚ ਇਹ ਪੂਰੇ ਹੋਣ ਮੇਰੇ ਪਿਤਾ ਪਰਮੇਸ਼ਰ ਜੀ, ਕੋਈ ਅਧੂਰਾ ਨਾ ਰਵੇ ਮੇਰੇ ਪਿਤਾ ਪਰਮੇਸ਼ਰ ਜੀ। ਇਸ ਸਾਲ ਦੇ ਵਿੱਚ ਪ੍ਰਭੂ ਵੱਡੀਆਂ ਵੱਡੀਆਂ ਹਰ ਇੱਕ ਨੂੰ ਖੁਸ਼ੀਆਂ ਮਿਲਣ ਪ੍ਰਭੂ, ਹਰ ਇੱਕ ਦੇ ਜੀਵਨ 'ਚ ਵੱਡੀਆਂ ਵੱਡੀਆਂ ਗਵਾਹੀਆਂ ਹੋਣ ਮੇਰੇ ਪਿਤਾ ਪਰਮੇਸ਼ਰ ਜੀ। ਪੂਰੇ ਪਰਿਵਾਰ ਇਕਜੁੱਟ ਹੋਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਵਿਛੜੇ ਆ ਪ੍ਰਭੂ ਜੀ, ਸੱਚਮੁੱਚ ਉਹ ਤੇਰੀ ਸ਼ਰਨ ਦੇ ਵਿੱਚ ਆਉਣ ਮੇਰੇ ਪਿਤਾ ਪਰਮੇਸ਼ਰ ਜੀ। ਜੋ ਪ੍ਰਭੂ ਸਾਡੀ ਕਲੀਸਿਆ ਦੂਰ ਗਈ ਆ ਪ੍ਰਭੂ, ਸੱਚਮੁੱਚ ਮੇਰੇ ਪਿਤਾ ਪਰਮੇਸ਼ਰ ਜੀ ਉਹ ਸਾਡੇ ਨਾਲ ਆ ਕੇ ਬੈਠਣ ਮੇਰੇ ਪਿਤਾ ਪਰਮੇਸ਼ਰ ਜੀ। ਸਾਡੀ ਚਰਚ 'ਚ ਵਾਧਾ ਹੋਵੇ ਮੇਰੇ ਪਿਤਾ ਪਰਮੇਸ਼ਰ ਜੀ। ਜਿੰਨੇ ਤੈਥੋਂ ਦੂਰ ਗਏ ਆ ਪ੍ਰਭੂ, ਤੇਰੇ ਨੇੜੇ ਆਉਣ ਮੇਰੇ ਪਿਤਾ ਪਰਮੇਸ਼ਰ ਜੀ। ਤੇਰਾ ਧੰਨਵਾਦ ਕਰਦੀ ਆ ਮੇਰੇ ਪਿਤਾ ਪਰਮੇਸ਼ਰ ਜੀ। ਇਹ ਸਾਲ ਦੋ ਹਜ਼ਾਰ ਛੱਬੀ ਸਾਲ ਸਾਡਾ ਸਾਲ ਹੈ ਪ੍ਰਭੂ ਜੀ, ਸੱਚਮੁੱਚ ਇਹ ਸਾਡਾ ਸਾਲ ਹੈ ਮੇਰੇ ਪਿਤਾ ਪਰਮੇਸ਼ਰ ਜੀ। ਇਹਦੇ ਵਿੱਚ ਪ੍ਰਭੂ ਹਰ ਇੱਕ ਦੇ ਜੀਵਨ 'ਚ ਵੱਡੀਆਂ ਵੱਡੀਆਂ ਗਵਾਹੀਆਂ ਬਣਨ ਮੇਰੇ ਪਿਤਾ ਪਰਮੇਸ਼ਰ ਜੀ। ਇਹ ਜਿੱਤ ਦਾ ਸਾਲ ਹੈ ਪ੍ਰਭੂ, ਇਹ ਆਦਰ ਦਾ ਸਾਲ ਹੈ ਪ੍ਰਭੂ ਜੀ, ਇਹ ਵਿਛੜਿਆਂ ਨੂੰ ਮਿਲਾਉਣ ਦਾ ਸਾਲ ਹੈ ਮੇਰੇ ਪਿਤਾ ਪਰਮੇਸ਼ਵਰ ਜੀ, ਹਰ ਇੱਕ ਦੇ ਜੀਵਨ 'ਚ ਪ੍ਰਭੂ ਵੱਡੀਆਂ ਵੱਡੀਆਂ ਗਵਾਹੀਆਂ ਬਣਨ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੀਆਂ ਕਮਾਈਆਂ 'ਚ ਬਰਕਤ ਪਾਓ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਹੋ ਮੇਰੇ ਪ੍ਰਭੂ ਜੀ, ਧੰਨਵਾਦ ਹੋ ਪ੍ਰਭੂ ਜੀ। ਪ੍ਰਭੂ, ਅੱਜ ਦੇ ਵਚਨ ਦੇ ਲਈ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ, ਅੱਜ ਦੇ ਬੀਜ ਲਈ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਅੱਜ ਦੀਆਂ ਗਵਾਹੀਆਂ ਦੇ ਲਈ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਹੇ ਮੇਰੇ ਪਿਤਾ ਪਰਮੇਸ਼ਵਰ ਜੀ, ਮੈਂ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ, ਆਪਦੇ ਪਰਿਵਾਰ ਨੂੰ, ਆਪਦੀ ਕਲੀਸਿਆ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਲੈ ਕੇ ਪ੍ਰਭੂ ਤੇਰੇ ਸਿੰਘਾਸਨ ਦੇ ਅੱਗੇ ਝੁਕਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰੇ ਸਿੰਘਾਸਨ ਦੇ ਅੱਗੇ ਲੈ ਕੇ ਆਉਣੀ ਹੈ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਨੂੰ ਸੰਭਾਲ ਕੇ ਰੱਖਣਾ ਮੇਰੇ ਪਿਤਾ ਪਰਮੇਸ਼ਵਰ ਜੀ। ਪੂਰੇ ਪਰਿਵਾਰਾਂ ਨੂੰ ਪ੍ਰਭੂ, ਆਪਦੀ ਕਲੀਸਿਆ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ ਪ੍ਰਭੂ ਜੀ। ਇਹਨਾਂ ਦੇ ਬੱਚਿਆਂ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ ਪ੍ਰਭੂ ਜੀ। ਤੇਰੇ ਲਹੂ 'ਚ ਕਵਰ ਕਰਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰੇ ਸਵਰਗ ਦੂਤਾਂ ਦੇ ਘਰਾਂ 'ਚ ਵਾੜੇ ਲੱਗ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਪੂਰੇ ਪਰਿਵਾਰ ਇਕਜੁੱਟ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਉਹ ਗੁੱਸੇ ਵਾਲਾ ਸ਼ੈਤਾਨ ਛੱਡ ਕੇ ਚਲਿਆ ਜਾਵੇ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਘਰਾਂ 'ਚ ਸ਼ਾਂਤੀ ਆਵੇ ਮੇਰੇ ਪਿਤਾ ਪਰਮੇਸ਼ਵਰ। ਤੂੰ ਸ਼ਾਂਤੀ ਦਾ ਰਾਜਕੁਮਾਰ ਹੈ ਪ੍ਰਭੂ ਜੀ। ਇਹਨਾਂ ਦੇ ਘਰਾਂ 'ਚ ਸ਼ਾਂਤੀ ਆਵੇ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਅੱਜ ਜੋ ਵੀ ਰਸੋਈ 'ਚ ਬਣਿਆ ਪ੍ਰਭੂ, ਤੇਰੀ ਦਇਆ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ ਜੀ। ਜੋ ਬੱਚੇ ਦਾ ਜਨਮ ਦਿਨ ਪ੍ਰਭੂ ਦੀ ਖੁਸ਼ੀ ਦੇ ਵਿੱਚ ਭੈਣ ਮਿੱਠਾ ਲੈ ਕੇ ਆਈ ਹੈ ਮੇਰੇ ਪਿਤਾ ਪਰਮੇਸ਼ਵਰ ਜੀ, ਇਹਨਾਂ ਦੇ ਘਰ 'ਚ ਖੁਸ਼ੀਆਂ ਖੇੜੇ ਰਹਿਣ ਮੇਰੇ ਪਿਤਾ ਪਰਮੇਸ਼ਵਰ ਜੀ। ਇਹਨਾਂ ਦੇ ਘਰ 'ਚ ਖੁਸ਼ੀਆਂ ਖੇੜੇ ਰਹਿਣ ਪ੍ਰਭੂ। ਬੱਚੇ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਉਹਨੂੰ ਆਗਿਆਕਾਰ ਬਣਾਇਓ ਮੇਰੇ ਪਿਤਾ ਪਰਮੇਸ਼ਵਰ ਜੀ। ਉਹਦੀ ਪੜ੍ਹਾਈ ਦੇ ਵਿੱਚ ਉਹਦਾ ਨਾਲ ਵਾਧਾ ਕਰਿਓ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਉਹਦੇ ਆਉਣ ਵਾਲੇ ਸਾਲਾਂ 'ਚ ਪ੍ਰਭੂ ਉਹਨੂੰ ਵਧੀਆ ਇਨਸਾਨ ਬਣਾਇਓ ਮੇਰੇ ਪਿਤਾ ਪਰਮੇਸ਼ਰ ਨੂੰ ਆਗਿਆਕਾਰ ਬਣਾਇਓ ਪ੍ਰਭੂ ਜੀ। ਤੇਰਾ ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ। ਜਿਵੇਂ ਪ੍ਰਭੂ ਅੱਜ ਲੋਕ ਆਏ ਆ ਪ੍ਰਭੂ, ਤੇਰੇ ਸਵਰਗ ਦੂਤ ਲੈ ਕੇ ਆਏ ਆ ਪ੍ਰਭੂ, ਜਿਵੇਂ ਇਹਨਾਂ ਦੀ ਆਉਣ 'ਚ ਮਦਦ ਕੀਤੀ ਹੈ ਪ੍ਰਭੂ, ਇਹਨਾਂ ਦੀ ਜਾਣ 'ਚ ਵੀ ਮਦਦ ਕਰਿਓ ਪ੍ਰਭੂ। ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਧੰਨਵਾਦ ਹੋ ਪ੍ਰਭੂ ਜੀ। ਆਮੀਨ, ਆਮੀਨ।